ਗੁਰੂ ਰੂਪ ਪਿਆਰੀ ਸਤ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਜ਼ਮਾਨੇ ਦੀ ਗੱਲ ਹੈ, ਵਿਸ਼ਾਲ ਸਮੁੰਦਰ ਦੇ ਕਿਨਾਰੇ ਉੱਤੇ ਇੱਕ ਛੋਟੀ ਜਿਹੀ ਨਗਰੀ ਵਸੀ ਹੋਈ ਸੀ। ਇਸ ਨਗਰੀ ਦੇ ਵਿੱਚ ਸਭ ਦਾ ਇਕਲੌਤਾ ਮੁੱਖ ਕਿੱਤਾ ਸੀ, ਉਹ ਸੀ ਮੱਛੀਆਂ ਫੜ ਕੇ ਬਾਜ਼ਾਰ ਦੇ ਵਿੱਚ ਫਰੋਖਤ ਕਰਕੇ ਆਉਣੀਆਂ। ਹਰ ਇੱਕ ਦੇ ਕੋਲ ਆਪਣੀ ਸਮਰੱਥਾ ਦੇ ਮੁਤਾਬਕ ਕਿਸ਼ਤੀਆਂ ਸਨ। ਹਰ ਇੱਕ ਦੇ ਕੋਲ ਆਪਣੀ ਸਮਰੱਥਾ ਦੇ ਮੁਤਾਬਕ ਹੀ ਮੱਛੀਆਂ ਨੂੰ ਫੜਨ ਵਾਲੀਆਂ ਬਾਕੀ ਦੀਆਂ ਸ਼ੈਆਂ ਸਨ, ਜਿਵੇਂ ਕਿ ਜਾਲ ਵਗੈਰਾ। ਸਾਰੇ ਨਗਰ ਦੇ ਜੋ ਲੋਕ ਸਨ, ਜੋ ਮਰਦ ਲੋਕ ਸਨ, ਉਹ ਸਵੇਰ ਵੇਲੇ ਸੂਰਜ ਚੜ੍ਹਨ ਸਾਰ ਹੀ ਆਪਣੀਆਂ ਕਿਸ਼ਤੀਆਂ ਲੈ ਕੇ ਸਮੁੰਦਰ ਦੇ ਵਿੱਚ ਦੂਰ ਤੱਕ ਚਲੇ ਜਾਂਦੇ ਤੇ ਉੱਥੋਂ ਸਾਰਾ ਦਿਨ ਮਿਹਨਤ ਕਰਕੇ ਜੋ ਕੁਛ ਵੀ ਉਹਨਾਂ ਦੇ ਕਾਬੂ ਆਉਂਦਾ, ਉਹਨੂੰ ਬਾਜ਼ਾਰ ਦੇ ਵਿੱਚ ਸ਼ਾਮ ਨੂੰ ਫਰੋਖਤ ਕਰ ਦਿੰਦੇ। ਬਹੁਤ ਸਾਰੇ ਲੋਕਾਂ ਲਈ ਇਹ ਬਹੁਤ ਮੁਨਾਫੇ ਦਾ ਕਿੱਤਾ ਸੀ, ਪਰ ਕੁਝ ਲੋਕ ਅਜਿਹੇ ਵੀ ਸਨ ਜਿਨ੍ਹਾਂ ਦੀਆਂ ਕਿਸ਼ਤੀਆਂ ਬਹੁਤੀਆਂ ਵਧੀਆ ਨਹੀਂ ਸਨ ਤੇ ਬਹੁਤੀ ਦੂਰ ਤੱਕ ਨਹੀਂ ਸਨ ਜਾ ਸਕਦੇ। ਇਸ ਕਰਕੇ ਉਹਨਾਂ ਦੀ ਆਈ ਚਲਾਈ ਹੀ ਹੁੰਦੀ ਸੀ। ਇਸੇ ਤਰੀਕੇ ਨਾਲ ਇਸੇ ਨਗਰ ਦੇ ਵਿੱਚ ਸਰਾਜ ਨਾਮੀ ਇੱਕ ਨੌਜਵਾਨ ਸੀ। ਸਰਾਜ ਪਹਿਲਾਂ ਬਹੁਤ ਅਮੀਰ ਸੀ। ਪਹਿਲਾਂ ਉਸ ਦੇ ਕੋਲ ਸਾਰਾ ਕੁਝ ਬਹੁਤ ਵਧੀਆ ਹੋਣ ਕਰਕੇ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਮੱਛੀਆਂ ਫੜਦਾ ਤੇ ਬਾਜ਼ਾਰ ਦੇ ਵਿੱਚ ਫਰੋਖਤ ਕਰ ਦਿੰਦਾ। ਉਸਨੇ ਸੋਹਣਾ ਘਰ-ਬਾਰ ਬਣਾ ਲਿਆ ਹੋਇਆ ਸੀ। ਮਾਪੇ ਉਸ ਤੋਂ ਜਾ ਚੁੱਕੇ ਸਨ, ਇਸ ਜਹਾਨੋਂ ਰੁਖਸਤ ਹੋ ਚੁੱਕੇ ਸਨ। ਉਹ ਇਕੱਲਾ ਹੀ ਰਿਹਾ ਸੀ, ਪਰ ਉਸ ਦੇ ਕੋਲ ਧਨ ਦੌਲਤ ਕਾਫੀ ਆ ਚੁੱਕੀ ਸੀ ਕਿਉਂਕਿ ਉਸ ਦਾ ਕਾਰੋਬਾਰ ਬਹੁਤ ਵਧੀਆ ਚੱਲਦਾ ਸੀ। ਇਹੀ ਕਾਰਨ ਸੀ ਕਿ ਸਰਾਜ ਦੇ ਕੁਝ ਰਿਸ਼ਤੇਦਾਰਾਂ ਨੇ ਉਸ ਦਾ ਵਿਆਹ ਕਰਵਾ ਦਿੱਤਾ ਕਿ ਨੌਜਵਾਨ ਹੈ, ਵਧੀਆ ਕਮਾਉਂਦਾ ਹੈ, ਚੰਗਾ ਘਰ ਵੀ ਬਣਾ ਲਿਆ ਹੈ, ਇਸ ਕਰਕੇ ਇਸ ਦੇ ਜੀਵਨ ਦੇ ਵਿੱਚ ਇਸ ਨੂੰ ਜੀਵਨ ਸਾਥੀ ਦੀ ਜ਼ਰੂਰਤ ਹੈ। ਜਿਸ ਲੜਕੀ ਦਾ ਉਹਦੇ ਨਾਲ ਵਿਆਹ ਹੋਇਆ, ਉਹ ਵੀ ਬਹੁਤ ਖੁਸ਼ ਰਹਿਣ ਲੱਗੀ। ਜਦੋਂ ਉਹ ਸਮੁੰਦਰ ਦੇ ਵਿੱਚ ਮਿਹਨਤ ਕਰਨ ਜਾਂਦਾ, ਉਹਦੇ ਪਿੱਛੋਂ ਘਰ ਨੂੰ ਸੋਹਣਾ ਬਣਾਉਂਦੀ, ਉਹਦੇ ਲਈ ਚੰਗੇ ਪਕਵਾਨ ਬਣਾ ਕੇ ਰੱਖਦੀ। ਪਰ ਹਮੇਸ਼ਾ ਸਮਾਂ ਕਰਵਟ ਜ਼ਰੂਰ ਲੈਂਦਾ ਹੈ। ਨਾ ਤਾਂ ਕਿਸੇ 'ਤੇ ਮਾੜਾ ਟਾਈਮ ਹੀ ਸਦਾ ਚੱਲਦਾ ਰਹਿੰਦਾ ਹੈ ਤੇ ਨਾ ਹੀ ਕਦੇ ਚੰਗਾ ਟਾਈਮ ਚੱਲਦਾ ਹੈ। ਕਿਤੇ ਨਾ ਕਿਤੇ ਪਰਮਾਤਮਾ ਪ੍ਰੀਖਿਆ ਜ਼ਰੂਰ ਲੈਂਦਾ ਹੈ। ਜਿਸ 'ਤੇ ਚੰਗਾ ਟਾਈਮ ਚੱਲਦਾ ਹੈ, ਉਸ 'ਤੇ ਵੀ ਥੋੜ੍ਹੇ ਸਮੇਂ ਲਈ ਮਾੜਾ ਟਾਈਮ ਜ਼ਰੂਰ ਆਉਂਦਾ ਹੈ। ਇਹੀ ਕੁਝ ਸਰਾਜ ਦੇ ਨਾਲ ਵਾਪਰਿਆ। ਅਚਾਨਕ ਉਸ ਦਾ ਧੰਦਾ ਵਿਗੜਨ ਲੱਗਿਆ, ਉਸ ਦੇ ਕਿੱਤੇ ਦੇ ਵਿੱਚ ਗਿਰਾਵਟ ਆਉਣ ਲੱਗੀ, ਕਿਉਂਕਿ ਹੁਣ ਉਹਦੀ ਕਿਸ਼ਤੀ ਦੀ ਹਾਲਤ ਬੁਰੀ ਹੁੰਦੀ ਜਾ ਰਹੀ ਸੀ। ਪਰ ਉਸਨੇ ਕਦੀ ਉਸ ਪਾਸੇ ਤਵੱਜੋ ਹੀ ਨਹੀਂ ਦਿੱਤੀ ਤੇ ਲਗਾਤਾਰ ਉਸਦੀ ਕਿਸ਼ਤੀ ਦੀ ਹਾਲਤ ਬੁਰੀ ਹੋਣ ਕਰਕੇ ਉਸ ਨੂੰ ਹੁਣ ਮਛਲੀਆਂ ਫੜਨ ਦੇ ਲਈ ਬਹੁਤਾ ਦੂਰ ਤੱਕ ਜਾਣ ਤੋਂ ਉਹ ਕਤਰਾਉਣ ਲੱਗਿਆ। ਉਹ ਥੋੜ੍ਹਾ ਜਿਹਾ ਅਵੇਸਲਾ ਹੋ ਗਿਆ ਸੀ। ਹੌਲੀ-ਹੌਲੀ ਉਸ ਨੂੰ ਮਛਲੀਆਂ ਮਿਲਣੀਆਂ ਬਿਲਕੁਲ ਬੰਦ ਹੋ ਗਈਆਂ ਤੇ ਘਰ ਦੇ ਵਿੱਚ ਜੋ ਪੈਸਾ ਟਕਾ ਉਸਨੇ ਜਮ੍ਹਾਂ ਕੀਤਾ ਸੀ, ਉਹ ਵੀ ਬਹੁਤ ਜਲਦੀ ਨਾਲ ਖਤਮ ਹੋਣ ਲੱਗਿਆ, ਕਿਉਂਕਿ ਉਸਦੀ ਘਰਵਾਲੀ ਨੇ ਜੋ ਆਪਣੇ ਸ਼ੌਂਕ ਸਨ ਉਹ ਉਸ ਕਿਸਮ ਦੇ ਪਾਲ ਲਏ ਸਨ। ਉਸਨੇ ਕਦੀ ਇਹ ਨਹੀਂ ਸੀ ਦੇਖਿਆ ਕਿ ਚੰਗੇ ਸਮੇਂ ਦੇ ਵਿੱਚ ਬੁਰਾ ਸਮਾਂ ਵੀ ਆ ਸਕਦਾ ਹੈ। ਗੁਰੂ ਰੂਪ ਪਿਆਰੀ ਸਤ ਸੰਗਤ, ਅਕਸਰ ਉਹ ਬੰਦਾ ਖਤਾ ਖਾਂਦਾ ਹੈ, ਧੋਖਾ ਖਾਂਦਾ ਹੈ, ਜੋ ਆਪਣੇ ਭਵਿੱਖ ਦੇ ਲਈ ਕੁਛ ਨਾ ਕੁਛ ਧਨ ਰਾਸ਼ੀ ਜੋੜ ਕੇ ਨਹੀਂ ਰੱਖਦਾ। ਉਸ ਬੰਦੇ ਦੇ ਨਾਲ ਹਮੇਸ਼ਾ ਮਾੜੀ ਵਾਪਰ ਜਾਂਦੀ ਹੈ ਜਿਸ ਨੂੰ ਇਹ ਜਾਪਦਾ ਹੈ ਕਿ ਹਮੇਸ਼ਾ ਮੇਰੇ ਉੱਤੇ ਇੱਕੋ ਜਿਹਾ ਸਮਾਂ ਹੀ ਚੱਲਣਾ ਹੈ। ਇਸ ਕਰਕੇ ਆਪਾਂ ਨੂੰ ਆਪਣੇ ਔਖੇ ਸਮੇਂ ਦੇ ਲਈ, ਚੰਗੇ ਮਾੜੇ ਸਮੇਂ ਦੇ ਲਈ ਕੁਛ ਨਾ ਕੁਛ ਅਲੱਗ ਰੱਖਣਾ ਚਾਹੀਦਾ ਹੈ। ਪਰਮਾਤਮਾ ਦਾ ਭੈ ਵੀ ਮੰਨਣਾ ਚਾਹੀਦਾ, ਅਮੀਰ ਹੋ ਕੇ ਪਰਮਾਤਮਾ ਨੂੰ ਭੁੱਲ ਨਹੀਂ ਜਾਣਾ ਚਾਹੀਦਾ। ਜਦੋਂ ਹੁਣ ਸਰਾਜ ਨੂੰ ਪਤਾ ਲੱਗਿਆ ਕਿ ਮੇਰਾ ਧੰਦਾ ਲਗਾਤਾਰ ਡਿੱਗ ਰਿਹਾ ਹੈ, ਤਾਂ ਉਸਨੇ ਸੋਚਿਆ ਕਿ ਹੁਣ 4 ਪੈਸੇ ਲਾ ਕੇ ਨਵੀਂ ਕਿਸ਼ਤੀ ਤੇ ਮਛਲੀਆਂ ਫੜਨ ਦਾ ਨਵਾਂ ਸਮਾਨ ਜਿਹੜਾ ਉਹ ਖਰੀਦ ਲਿਆ ਜਾਵੇ। ਪਰ ਘਰ ਆ ਕੇ ਜਦੋਂ ਆਪਣੀ ਪਤਨੀ ਦੇ ਨਾਲ ਗੱਲਬਾਤ ਕਰਦਾ ਹੈ ਕਿ ਇੰਨੇ ਪੈਸੇ ਜਿਹੜੇ ਮੈਂ ਤੈਨੂੰ ਦਿੱਤੇ ਨੇ ਉਹ ਕਿੱਥੇ ਨੇ, ਤਾਂ ਉੱਤਰ ਮਿਲਦਾ ਕਿ ਉਹ ਤਾਂ ਭਾਈ ਮੈਂ ਫਲਾਣੀ ਸ਼ੈ ਖਰੀਦ ਲਈ, ਫਲਾਣਾ ਸਮਾਨ ਖਰੀਦ ਲਿਆ ਸੀ, ਉਹ ਤਾਂ ਮੈਂ ਇਸ ਕੰਮ ਦੇ ਲਈ ਵਰਤ ਲਏ ਸਨ। ਸਰਾਜ ਬਹੁਤ ਦੁਖੀ ਹੋਇਆ ਕਿ ਹੁਣ ਕੀ ਬਣੇਗਾ, ਪਰ ਉਸਨੇ ਬਹੁਤੀ ਗੱਲ ਗੌਲੀ ਨਹੀਂ, ਸੋਚਿਆ ਕਿ ਕੋਈ ਗੱਲ ਨਹੀਂ, ਅੱਜ ਜੇ ਨਹੀਂ ਕਾਬੂ ਆ ਰਹੀਆਂ, ਕੱਲ੍ਹ ਨੂੰ ਕਿਸੇ ਹੋਰ ਇਲਾਕੇ ਦੇ ਵਿੱਚ ਜਾਵਾਂਗੇ ਤਾਂ ਕੰਮਕਾਰ ਦੇ ਵਿੱਚ ਤੇਜ਼ੀ ਆ ਜਾਵੇਗੀ। ਪਰ ਉਹ ਇਸ ਚੀਜ਼ ਬਾਰੇ ਸੋਚਣਾ ਉਹਦਾ ਇਹ ਵੀ ਗਲਤ ਫਹਿਮੀ ਸਾਬਤ ਹੋਇਆ, ਇਹ ਉਸ ਦੀ ਵੱਡੀ ਗਲਤੀ ਸੀ। ਸਮਾਂ ਬੀਤਦਾ ਗਿਆ, ਉਹ ਗੱਲ ਅਣਗੌਲੀ ਕਰਦਾ ਗਿਆ, ਕਦੀ ਕਿਤੇ ਜਾਂਦਾ, ਕਦੀ ਕਿਤੇ ਜਾਂਦਾ, ਤੇ ਹੁਣ ਤਾਂ ਉਸ ਨੂੰ ਮਛਲੀਆਂ ਮਿਲਣੀਆਂ ਬਿਲਕੁਲ ਬੰਦ ਹੋ ਚੁੱਕੀਆਂ ਸੀ। ਹੁਣ ਤਾਂ ਐਸੀ ਨੌਬਤ ਆ ਗਈ ਸੀ, ਐਸਾ ਬੁਰਾ ਟਾਈਮ ਉਸ 'ਤੇ ਘਰ ਦੇ ਵਿੱਚ ਦਸਤਕ ਦੇ ਚੁੱਕਿਆ ਸੀ ਕਿ ਹੁਣ ਜੋ ਕੁਛ ਵੀ ਉਹਦੇ ਕੋਲੇ ਜੋੜਿਆ ਸੀ ਸਭ ਖਤਮ ਹੋ ਚੁੱਕਿਆ ਸੀ। ਇਕਲੌਤਾ ਘਰ ਬਾਕੀ ਸੀ। ਘਰ ਵੀ ਜਦੋਂ ਉਸਨੇ ਬਣਾਇਆ ਸੀ ਐਨ ਸਮੁੰਦਰ ਦੇ ਕੰਢੇ ਉੱਤੇ ਬਣਾ ਲਿਆ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਤਾਂ ਉਮਰ ਅਮੀਰ ਤਰੀਨ ਰਹਿਣਾ ਹੈ। ਪਰ ਹੁਣ ਜਦੋਂ ਰਾਤ ਨੂੰ ਪੈਂਦਾ ਤਾਂ ਇਹ ਸਮਝ ਆ ਰਹੀ ਸੀ ਕਿ ਰਾਤ ਨੂੰ ਸਮੁੰਦਰ ਦੀਆਂ ਜੋ ਲਹਿਰਾਂ ਹਨ, ਛੱਲਾਂ ਹਨ, ਉਹਦੇ ਨਾਲ ਤਾਂ ਸ਼ਦੀਦ ਠੰਡ ਵੀ ਵਾਪਰ ਜਾਂਦੀ ਹੈ। ਸਮਾਂ ਬੀਤਦਾ ਗਿਆ, ਉਸ ਦੇ ਘਰ ਗਰੀਬੀ ਦਸਤਕ ਦੇ ਕੇ ਬਹੁਤ ਅੱਗੇ ਤੱਕ ਲੰਘ ਚੁੱਕੀ ਸੀ। ਹੁਣ ਤਾਂ ਖਾਣ ਪੀਣ ਦੇ ਲਾਲੇ ਪੈ ਚੁੱਕੇ ਸਨ। ਕੁਝ ਸਮਾਂ ਪਹਿਲਾਂ ਤੱਕ ਅਮੀਰ ਤਰੀਨ ਕਹਾਉਣ ਵਾਲਾ ਸਰਾਜ ਹੁਣ ਗਰੀਬਾਂ ਦੀ ਗਿਣਤੀ ਦੇ ਵਿੱਚ ਸ਼ਾਮਲ ਹੋ ਗਿਆ ਸੀ। ਉਸ ਨੂੰ ਇੱਕ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਪਰਮਾਤਮਾ ਪ੍ਰੀਖਿਆ ਲੈ ਰਿਹਾ ਹੈ, ਪਰ ਇਹ ਸਮਝ ਨਹੀਂ ਸੀ ਆ ਰਹੀ ਕਿ ਇਸ ਪ੍ਰੀਖਿਆ ਤੋਂ ਬਾਹਰ ਕਿਵੇਂ ਆਉਣਾ ਹੈ। ਕੀ ਉਹ ਕਰਾਂ ਕਿ ਮੈਂ ਕਾਮਯਾਬ ਹੋ ਜਾਵਾਂ, ਕੀ ਉਹ ਕੁਛ ਕਰਾਂ ਕਿ ਇੱਕ ਵਾਰੀ ਫਿਰ ਤੋਂ ਮੇਰੇ ਕੋਲ 4 ਪੈਸੇ ਜੁੜਨ ਲੱਗ ਪੈਣ। ਅਜੇ ਤੱਕ ਉਹਨੂੰ ਇਹੀ ਜਾਪਦਾ ਸੀ ਕਿ ਮੇਰੇ ਵਿੱਚ ਹੁਨਰ ਹੈ, ਮੈਂ ਮਾੜੇ ਸਮੇਂ ਨੂੰ ਧੱਕਾ ਮਾਰ ਕੇ ਪਾਸੇ ਕਰ ਦਿਆਂਗਾ। ਪਰ ਹੁਣ ਰਾਤ ਦੇ ਵੇਲੇ ਅੱਜ ਇਕੱਲਾ ਬੈਠਾ ਇਹ ਸੋਚ ਰਿਹਾ ਸੀ ਕਿ ਮੈਂ ਕਰਾਂਗਾ ਕੀ, ਨਾ ਤਾਂ ਕਿਸ਼ਤੀ ਲੈਣ ਦੇ ਪੈਸੇ ਨੇ, ਨਾ ਕੁਛ ਹੋਰ ਖਰੀਦਣ ਦੇ। ਅਗਲੇ ਦਿਨ ਫਿਰ ਸਵੇਰ ਵੇਲੇ ਉੱਠਿਆ, ਮਛਲੀਆਂ ਫੜਨ ਦੇ ਲਈ ਆਪਣੀ ਕਿਸ਼ਤੀ ਲੈ ਕੇ ਨਿਕਲ ਗਿਆ। ਕੋਈ ਮਛਲੀ ਉਹਦੇ ਹੱਥ ਨਾ ਆਈ ਤੇ ਉਸ ਨੂੰ ਇੱਕ ਚੀਜ਼ ਹੁਣ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਘਰ ਬੈਠੀ ਉਹਦੀ ਘਰਵਾਲੀ ਸ਼ੋਭਾ ਅੱਜ ਉਸ ਨਾਲ ਬਹੁਤ ਬੁਰੀ ਤਰ੍ਹਾਂ ਲੜੇਗੀ, ਕਿਉਂਕਿ ਜਦੋਂ ਪੈਸੇ ਖਤਮ ਹੋ ਜਾਂਦੇ ਨੇ ਪਰਿਵਾਰ ਦੇ ਵਿੱਚ ਲੜਾਈਆਂ ਵੀ ਰਹਿਣ ਲੱਗ ਪੈਂਦੀਆਂ ਨੇ, ਤੇ ਇਹ ਲੜਾਈਆਂ ਇਹਦੇ ਘਰ ਪਿਛਲੇ ਕਈ ਦਿਨਾਂ ਤੋਂ ਜਾਰੀ ਸਨ।
ਖਾਲੀ ਹੱਥ ਆਉਂਦੇ ਨੂੰ ਵੇਖ ਕੇ ਸ਼ੋਭਾ ਇੱਕ ਵਾਰ ਫਿਰ ਤੋਂ ਉਹਦੇ ਨਾਲ ਲੜੀ ਝਗੜੀ ਤੇ ਕਹਿਣ ਲੱਗੀ ਕਿ ਮੈਂ ਇਹ ਕੁਝ ਵੇਖ ਕੇ ਤੇਰੇ ਨਾਲ ਵਿਆਹ ਨਹੀਂ ਸੀ ਕਰਵਾਇਆ। ਮੇਰੇ ਮਾਪਿਆਂ ਤਾਂ ਕਿਹਾ ਸੀ ਕਿ ਅਮੀਰ ਬੰਦਾ ਹੈ, ਅਮੀਰ ਤਰੀਨ ਹੈ, ਤੇ ਤੂੰ ਤਾਂ ਮੈਨੂੰ ਲੱਗਦਾ ਹੈ ਕਿ ਕਿਸੇ ਦਿਨ ਭੁੱਖੀ ਰੱਖ ਰੱਖ ਕੇ ਮਾਰ ਹੀ ਦੇਵੇਂਗਾ। ਦੇਰ ਰਾਤ ਤੱਕ ਉਹ ਲੜਦੇ ਰਹੇ। ਜਦੋਂ ਲੜਾਈ ਖਤਮ ਨਾ ਹੋਈ ਤਾਂ ਸਰਾਜ ਆਪਣੇ ਅੰਦਰੋਂ ਉੱਠਿਆ, ਚੁੱਪਚਾਪ ਸਮੁੰਦਰ ਵੱਲ ਨੂੰ ਹੋ ਕੇ ਜਾ ਕੇ ਜਿੱਥੇ ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਸੀ, ਪਾਣੀ ਦੀਆਂ ਲਹਿਰਾਂ ਆਉਂਦੀਆਂ ਸਨ, ਉੱਥੇ ਜਾ ਕੇ ਬੈਠ ਗਿਆ। ਅਸਮਾਨ ਵੱਲ ਦੇਖਣ ਲੱਗਿਆ। ਪਰਮਾਤਮਾ ਨਾਲ ਗਿਲਾ ਵੀ ਕੀਤਾ ਕਿ ਹੇ ਪਰਮਾਤਮਾ, ਮੈਨੂੰ ਕਿਸ ਮੁਸੀਬਤ ਦੇ ਵਿੱਚ ਪਾ ਦਿੱਤਾ ਹੈ, ਮੈਨੂੰ ਇਸ ਮੁਸੀਬਤ ਦੇ ਵਿੱਚੋਂ ਬਾਹਰ ਕੱਢ। ਮੇਰੀ ਘਰਵਾਲੀ ਮੇਰੇ ਨਾਲ ਨਾਰਾਜ਼ ਹੈ। ਇਸ ਨੂੰ ਜਾਪਦਾ ਸੀ ਕਿ ਇਸ ਦੀ ਘਰਵਾਲੀ ਦਿਲੋਂ ਨਾਰਾਜ਼ ਨਹੀਂ, ਪਰ ਉਹ ਭੁੱਖੀ ਹੋਣ ਕਰਕੇ ਨਾਰਾਜ਼ ਹੈ। ਪਰ ਦੂਜੇ ਪਾਸੇ ਸ਼ੋਭਾ, ਜੋ ਅਸਲ ਦੇ ਵਿੱਚ ਪੈਸੇ ਨਾਲ ਜ਼ਿਆਦਾ ਪ੍ਰੇਮ ਕਰਦੀ ਸੀ, ਉਸ ਨੂੰ ਇਹ ਜਾਪਦਾ ਸੀ ਕਿ ਹੁਣ ਇਹ ਨਿਕੰਮਾ ਹੋ ਗਿਆ। 2-3 ਦਿਨ ਲਗਾਤਾਰ ਇਸੇ ਤਰੀਕੇ ਵਾਪਰਦਾ ਰਿਹਾ। ਸਰਾਜ ਖਾਲੀ ਹੱਥ ਆਉਂਦਾ ਰਿਹਾ ਤੇ ਘਰਵਾਲੀ ਲਗਾਤਾਰ ਲੜਦੀ ਰਹੀ। ਇੱਕ ਦਿਨ ਤਾਂ ਐਸਾ ਸੀ ਕਿ ਘਰਵਾਲੀ ਨੇ ਸਿੱਧਾ ਕਹਿ ਦਿੱਤਾ ਕਿ ਜੇ ਕੱਲ੍ਹ ਨੂੰ ਵੀ ਤੈਨੂੰ ਕੁਝ ਨਾ ਮਿਲਿਆ, ਜੇ ਕੱਲ੍ਹ ਨੂੰ ਵੀ ਤੂੰ ਖਾਣ ਪੀਣ ਦਾ ਇੰਤਜ਼ਾਮ ਨਾ ਕਰ ਸਕਿਆ, ਤਾਂ ਫਿਰ ਇਹ ਸਮਝੀਂ ਕਿ ਆਪਣਾ ਰਿਸ਼ਤਾ ਹੁਣ ਖਤਮ ਹੋ ਗਿਆ। ਫਿਰ ਮੈਂ ਇਸ ਰਿਸ਼ਤੇ ਨੂੰ ਅੱਗੇ ਤੱਕ ਨਹੀਂ ਨਿਭਾ ਸਕਦੀ। ਫਿਰ ਮੈਨੂੰ ਮਜਬੂਰਨ ਆਪਣੇ ਬਾਪ ਦੇ ਘਰ ਜਾਣਾ ਪਵੇਗਾ। ਇੰਨੀ ਗੱਲ ਕਹਿ ਕੇ ਦੋ ਟੁੱਕ ਉੱਤਰ ਦੇ ਕੇ ਆਪ ਉਹ ਸੌਂ ਗਈ। ਸਰਾਜ ਦੀ ਅੱਜ ਗਮੀ ਦਾ ਕੋਈ ਟਿਕਾਣਾ ਨਹੀਂ ਸੀ, ਸਮਝ ਨਹੀਂ ਸੀ ਆ ਰਹੀ ਕਿ ਕੀ ਕਰੇ ਕੀ ਨਾ ਕਰੇ। ਪਰ ਫਿਰ ਵੀ ਅਗਲੇ ਦਿਨ ਹੌਸਲਾ ਬੰਨ੍ਹ ਕੇ, ਹਿੰਮਤ ਲੈ ਕੇ ਉਸਨੇ ਉਹ ਕਿਸ਼ਤੀ ਚੱਕੀ ਤੇ ਗਹਿਰੇ ਸਮੁੰਦਰ ਵੱਲ ਨੂੰ ਚਲਾ ਗਿਆ। ਅਜੇ ਤੱਕ ਉਹ ਇਸ ਸਮੁੰਦਰ ਵੱਲ ਨੂੰ ਜਾਣਾ ਬੰਦ ਕਰ ਚੁੱਕਿਆ ਸੀ, ਕਿਉਂਕਿ ਉਸ ਨੂੰ ਇਹ ਸੀ ਕਿ ਮੇਰੀ ਕਿਸ਼ਤੀ ਮੈਨੂੰ ਕਿਤੇ ਵੀ ਦਗਾ ਦੇ ਸਕਦੀ ਹੈ। ਪਰ ਅੱਜ ਉਸਨੇ ਸੋਚਿਆ ਸੀ ਕਿ ਜੋ ਕੁਛ ਮੇਰੀ ਘਰਵਾਲੀ ਨੇ ਬੋਲ ਦਿੱਤਾ ਹੈ, ਇਸ ਤੋਂ ਬਿਹਤਰ ਤਾਂ ਇਹੀ ਹੈ ਕਿ ਮੈਂ ਇੱਥੇ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਹੀ ਖੱਪ ਜਾਵਾਂ, ਕਿਸੇ ਵੱਡੀ ਮਛਲੀ ਦਾ ਮੈਂ ਅੰਨ ਬਣ ਜਾਵਾਂ। ਸਮਝ ਤੋਂ ਬਾਹਰ ਹੋ ਗਈ ਗੱਲ ਕਿ ਕੀ ਕਰੇ। ਸਾਰਾ ਦਿਨ ਮੱਥਾ ਮਾਰਦਾ ਰਿਹਾ, ਕੁਛ ਨਾ ਪੱਲੇ ਪਿਆ। ਸ਼ਾਮ ਨੂੰ ਖਾਲੀ ਹੱਥ ਘਰ ਗਿਆ। ਫਿਰ ਤੋਂ ਲੜਾਈ ਸ਼ੁਰੂ ਹੋ ਗਈ। ਕਹਿਣ ਲੱਗਿਆ ਕਿ ਅੱਜ ਮੁਆਫੀ ਦੇ ਦੇ, ਬੜੀ ਜ਼ਿਆਦਾ ਭੁੱਖ ਲੱਗੀ ਹੈ, ਕੁਛ ਖਾਣ ਲਈ ਦੇ ਦੇ। ਕਹਿਣ ਲੱਗੀ ਕਿ ਜੋ ਕੁਛ ਵੀ ਸੀ ਉਹ ਵਰਤਿਆ ਗਿਆ ਹੈ, ਖਤਮ ਹੋ ਚੁੱਕਿਆ ਹੈ, ਅੱਜ ਘਰ ਦੇ ਵਿੱਚ ਕੁਛ ਵੀ ਨਹੀਂ ਬਣਿਆ ਹੋਇਆ। ਉਹ ਅੱਗੇ ਹੋ ਕੇ ਬਰਤਨਾਂ ਨੂੰ ਦੇਖਣ ਦਾ ਚਾਹਵਾਨ ਸੀ, ਪਰ ਉਸ ਦੀ ਲੜਾਈ ਹੋਰ ਤੇਜ਼ ਹੋ ਗਈ। ਚੁੱਪਚਾਪ ਭੌਂਦੇ ਪੈਰੀਂ ਆਪਣੇ ਘਰ ਤੋਂ ਬਾਹਰ ਆ ਗਿਆ। ਸੋਚਿਆ ਕਿ ਆਂਢ ਗੁਆਂਢ ਦੇ ਵਿੱਚ ਜੋ 2-4 ਮਹੀਨੇ ਪਹਿਲਾਂ ਤੱਕ ਸਲਾਮਾਂ ਕਰਦੇ ਸਨ, ਜੋ ਇਹ ਕਹਿੰਦੇ ਸਨ ਕਿ ਇਹਦੇ ਵਰਗਾ ਕੋਈ ਨਹੀਂ, ਅੱਜ ਉਹਨਾਂ ਦੇ ਕੋਲੋਂ ਜਾ ਕੇ ਕੁਛ ਲੈ ਲੈਂਦੇ ਹਾਂ, ਔਖੇ ਵੇਲੇ ਉਹਨਾਂ ਦੇ ਵੀ ਕੰਮ ਤਾਂ ਆਇਆ ਹਾਂ। ਇਸੇ ਤਰੀਕੇ ਨਾਲ 2-4 ਘਰ ਛੱਡ ਕੇ ਇੱਕ ਉਹਦਾ ਦੋਸਤ ਸੀ, ਉਹਦੇ ਘਰ ਜਾ ਕੇ ਬੇਨਤੀ ਕੀਤੀ ਕਿ ਭਾਈ ਕੁਝ ਖਾਣ ਲਈ ਦੇ ਦੇ, ਤੇਰੇ ਘਰ ਦੇ ਵਿੱਚ ਤਾਂ ਕਾਫੀ ਕੁਝ ਹੈ, ਤੇਰੀ ਤਾਂ ਬਹੁਤ ਜ਼ਬਰਦਸਤ ਕਿਸ਼ਤੀ ਹੈ। ਅੱਗੋਂ ਕਹਿਣ ਲੱਗਿਆ ਕਿ ਨਹੀਂ ਬਈ, ਤੈਨੂੰ ਨਹੀਂ ਦੇ ਸਕਦਾ, ਹੋਰ ਕਿਸੇ ਨੂੰ ਵੀ ਦੇ ਸਕਦਾ ਹਾਂ। ਪਤਾ ਹੈ ਕਿ ਤੇਰੇ 'ਤੇ ਮਾੜਾ ਸਮਾਂ ਚੱਲ ਰਿਹਾ ਹੈ, ਭੀਖ ਦੇ ਵਿੱਚ ਮੈਂ ਕਦੀ ਕੁਛ ਦਿੰਦਾ ਨਹੀਂ, ਤੇ ਉਧਾਰੀ ਤੈਨੂੰ ਦੇ ਦਿੱਤੀ ਤੇ ਮੈਨੂੰ ਪਤਾ ਹੈ ਤੂੰ ਚੁਕਾਉਣ ਦੀ ਹੈਸੀਅਤ ਨਹੀਂ ਰੱਖਦਾ।
ਇਹ ਗੱਲ ਸੁਣ ਕੇ ਅੱਜ ਸਿਰਾਜ ਦਾ ਦਿਲ ਹੀ ਪਾਟ ਗਿਆ ਕਿ ਮੈਨੂੰ ਮੇਰੇ ਘਰ ਦੇ ਵੀ ਛੱਡ ਚੁੱਕੇ ਹੈ ਤੇ ਮੇਰੇ ਸਮਾਜ ਵਾਲੇ ਵੀ ਮੈਨੂੰ ਅਪਣਾ ਕੇ ਰਾਜੀ ਨਹੀਂ, ਕੋਈ ਮੈਨੂੰ ਮੂੰਹ ਲਾ ਕੇ ਰਾਜੀ ਨਹੀਂ। ਬੜਾ ਦੁਖੀ ਹੋਇਆ। ਚਾਹੁੰਦਾ ਤਾਂ ਕਿਸੇ ਹੋਰ ਘਰ ਦੇ ਵਿੱਚ ਜਾ ਸਕਦਾ ਸੀ, ਪਰ ਸੋਚਿਆ ਕਿ ਨਹੀਂ, ਬਸ ਇੱਕ ਥਾਂ ਤੋਂ ਬੇਇੱਜ਼ਤ ਹੋ ਗਿਆ ਹਾਂ, ਵਾਰ-ਵਾਰ ਕਿਤੇ ਨਹੀਂ ਜਾ ਸਕਦਾ। ਪਰਮਾਤਮਾ ਨੇ ਇੰਨਾ ਕੁ ਸਬਰ ਦਿੱਤਾ ਹੈ, ਪਾਣੀ ਪੀ ਕੇ ਸੌਂ ਜਾਵਾਂਗਾ, ਰਾਤ ਗੁਜ਼ਾਰ ਲਵਾਂਗਾ। ਫਿਰ ਪਰਮਾਤਮਾ ਦੇ ਨਾਲ ਗੱਲਬਾਤ ਕਰਦਾ ਹੈ, ਗਿਲਾ ਨਹੀਂ ਕਰਦਾ। ਪਰਮਾਤਮਾ ਨੂੰ ਕਹਿੰਦਾ ਹੈ ਕਿ ਹਿੰਮਤ ਬਖਸ਼, ਇਸ ਮਾੜੇ ਸਮੇਂ ਤੋਂ ਬਾਹਰ ਆਵਾਂ। ਉੱਧਰ ਉਸ ਦੀ ਘਰਵਾਲੀ ਸ਼ੋਭਾ, ਜਿਸ ਦੇ ਕੋਲੇ ਖਾਣ ਪੀਣ ਦਾ ਕੁਝ ਸਮਾਨ ਸੀ, ਪਰ ਉਹ ਲੁਕੋ ਕੇ ਰੱਖਦੀ ਸੀ। ਹੁਣ ਉਹ ਪੱਕਾ ਮਨ ਬਣਾ ਚੁੱਕੀ ਸੀ ਕਿ ਅੱਜ ਤੋਂ ਬਾਅਦ ਹੁਣ ਮੈਂ ਹੋਰ ਰਾਤ ਇਸ ਪਰਿਵਾਰ ਦੇ ਵਿੱਚ, ਇਸ ਘਰ ਦੇ ਵਿੱਚ ਮੈਂ ਨਹੀਂ ਕੱਟ ਸਕਦੀ। ਅਗਲੇ ਦਿਨ ਸਵੇਰ ਵੇਲੇ ਜਦੋਂ ਉੱਠੀ ਤਾਂ ਉਸ ਦੇ ਉੱਠਣ ਤੋਂ ਪਹਿਲਾਂ ਹੀ ਸਿਰਾਜ ਆਪਣੀ ਕਿਸ਼ਤੀ ਲੈ ਕੇ ਹੋਰ ਗਹਿਰੇ ਸਮੁੰਦਰ ਤੱਕ ਜਾ ਚੁੱਕਿਆ ਸੀ ਤੇ ਉਧਰ ਉਸਨੇ ਆਪਣੇ ਥੈਲੇ ਦੇ ਵਿੱਚ ਜੋ ਕੁਝ ਘਰ ਦੇ ਵਿੱਚ ਪਿਆ ਹੋਇਆ ਸੀ, ਜੋ ਉਸ ਦੇ ਨਾਲ ਸੰਬੰਧਿਤ ਸੀ ਜਾਂ ਉਸ ਨੂੰ ਲੱਗਦਾ ਸੀ ਕਿ ਇੱਕ ਸਮਾਨ ਇਹ ਬਾਜ਼ਾਰ ਦੇ ਵਿੱਚ ਵਿਕ ਸਕਦਾ ਹੈ, ਉਹ ਵੀ ਥੈਲੇ ਦੇ ਵਿੱਚ ਪਾਇਆ ਤੇ ਉਹ ਨਿਕਲ ਗਈ ਤੇ ਸੋਚਿਆ ਕਿ ਅੱਜ ਤੋਂ ਬਾਅਦ ਇੱਥੇ ਵਾਪਸ ਨਹੀਂ ਆਵਾਂਗੇ। ਉਧਰ ਦੂਜੇ ਪਾਸੇ ਸਿਰਾਜ ਸਮੁੰਦਰ ਦੇ ਵਿੱਚ ਬਹੁਤ ਗਹਿਰਾ ਚਲਿਆ ਗਿਆ, ਜਿੱਥੇ ਉਸ ਦਾ ਉਹੀ ਗੁਆਂਢੀ ਜਿਹਨੇ ਰਾਤ ਨੂੰ ਉਹਦੀ ਬੇਇੱਜ਼ਤੀ ਕੀਤੀ ਸੀ, ਉਹ ਮਿਲਿਆ। ਉਸ ਦੀ ਕਿਸ਼ਤੀ ਦੇਖੀ ਤਾਂ ਨੱਕੋ ਨੱਕ ਭਰੀ ਪਈ ਸੀ ਮਛਲੀਆਂ ਦੇ ਨਾਲ ਤੇ ਆਪ ਫਿਰ ਖਾਲੀ ਹੱਥ ਕਦੀ ਕਿਤੇ ਮੱਥਾ ਮਾਰਦਾ, ਕਦੀ ਕਿਤੇ ਮੱਥਾ ਮਾਰਦਾ। ਅਚਾਨਕ ਉਸ ਨੂੰ ਇੱਕ ਐਸੀ ਵੱਡੀ ਮਛਲੀ ਮਿਲਦੀ ਹੈ, ਉਸ ਦੇ ਜਾਲ ਵਿੱਚ ਆ ਜਾਂਦੀ ਹੈ, ਨਾਲ ਹੀ ਉਸ ਦੇ ਬੱਚੇ। ਉਸ ਨੂੰ ਚੱਕ ਕੇ ਆਪਣੀ ਕਿਸ਼ਤੀ ਦੇ ਵਿੱਚ ਰੱਖਣ ਲੱਗਦਾ ਹੈ, ਪਰ ਜਦੋਂ ਉਹਨਾਂ ਵੱਲ ਦੇਖਦਾ ਹੈ ਤੇ ਜਾਪਦਾ ਹੈ ਕਿ ਇਹਨਾਂ ਨੇ ਅਜੇ ਇਸ ਜਹਾਨ ਦੇ ਵਿੱਚ ਕੀ ਦੇਖਿਆ ਹੈ। ਜੇ ਇਹਨਾਂ ਨੂੰ ਲੈ ਗਿਆ ਤਾਂ ਇਹਨਾਂ ਨੇ ਤਾਂ ਮੈਨੂੰ ਹੋਰ ਵੀ ਵੱਡੀ ਬਦਦੁਆ ਦੇਣੀ ਹੈ। ਦੂਜੇ ਪਾਸੇ ਘਰਵਾਲੀ ਦੇ ਕਹੇ ਬੋਲ ਯਾਦ ਆਉਂਦੇ ਨੇ ਕਿ ਜੇ ਅੱਜ ਵੀ ਕੁਛ ਨਾ ਲੈ ਕੇ ਆਇਆ ਤਾਂ ਇਸ ਘਰ ਦੇ ਵਿੱਚ ਵਾਪਸ ਨਾ ਆਈਂ। ਮਛਲੀ ਦੇ ਛੋਟੇ ਬੱਚਿਆਂ ਨੂੰ ਦੇਖ ਕੇ ਸੋਚਦਾ ਹੈ ਕਿ ਮੈਂ ਇਹ ਗਲਤੀ ਨਹੀਂ ਕਰ ਸਕਦਾ। ਬੱਚਿਆਂ ਨੂੰ ਉਸਨੇ ਦੁਬਾਰਾ ਸਮੁੰਦਰ ਦੇ ਵਿੱਚ ਛੱਡ ਦਿੱਤਾ, ਪਰ ਉਹ ਵੱਡੀ ਮਛਲੀ ਸੀ। ਉਸਨੇ ਸੋਚਿਆ ਕਿ ਲੈ ਜਾਂਦਾ ਹਾਂ, ਬਾਜ਼ਾਰ ਦੇ ਵਿੱਚ ਫਰੋਖਤ ਕਰਾਂਗਾ, ਇੰਨੀ ਵੱਡੀ ਮਛਲੀ ਹੈ, ਇੱਕ ਮਹੀਨੇ ਦਾ ਅਨਾਜ ਪਾਣੀ ਤਾਂ ਆ ਜਾਵੇਗਾ। ਪਰ ਉਸ ਦੀਆਂ ਅੱਖਾਂ ਵੱਲ ਦੇਖਦਾ ਹੈ ਤੇ ਇਹ ਜਾਪਦਾ ਹੈ ਕਿ ਜਿਵੇਂ ਉਹ ਬੇਨਤੀ ਕਰ ਰਹੀ ਹੋਵੇ ਕਿ ਮੈਨੂੰ ਜਾਣ ਦੇ, ਮੈਨੂੰ ਦੁਖੀ ਨਾ ਕਰ, ਮੈਨੂੰ ਮਾਰ ਨਾ। ਸੋਚਦਾ ਹੈ ਕਿ ਨਹੀਂ, ਮੈਂ ਇਹ ਗਲਤੀ, ਇਹ ਪਾਪ ਨਹੀਂ ਕਰ ਸਕਦਾ। ਮੈਂ ਭੁੱਖਾ ਰਹਿ ਲਵਾਂਗਾ, ਘਰਵਾਲੀ ਦੇ ਤਾਨੇ ਮਿਹਣੇ ਸੁਣ ਲਵਾਂਗਾ, ਪਰ ਇਹ ਕੰਮ ਨਹੀਂ ਕਰਾਂਗਾ। ਬਿਨਾਂ ਕੁਝ ਹੋਰ ਸੋਚਿਆਂ ਉਸਨੇ ਉਸ ਮਛਲੀ ਨੂੰ ਫੜਿਆ ਤੇ ਸਮੁੰਦਰ ਦੇ ਵਿੱਚ ਵਾਪਸ ਛੱਡ ਦਿੱਤਾ। ਇਸ ਤਰ੍ਹਾਂ ਜਾਪਿਆ ਕਿ ਮਛਲੀ ਨੇ ਜਿਵੇਂ ਉਸ ਦਾ ਧੰਨਵਾਦ ਕੀਤਾ ਹੋਵੇ, ਕਿਹਾ ਹੋਵੇ ਕਿ ਤੇਰੀ ਮਿਹਰਬਾਨੀ। ਇਸ ਤੋਂ ਬਾਅਦ ਉਹ ਆਪਣੇ ਬੱਚਿਆਂ ਦੇ ਨਾਲ ਚਲੀ ਗਈ, ਲਾਡ ਪਿਆਰ ਕਰਨ ਲੱਗੇ। ਬਹੁਤ ਮੱਥਾ ਮਾਰਿਆ, ਸੂਰਜ ਅਸਤ ਹੋ ਗਿਆ, ਸ਼ਾਮ ਵੇਲੇ ਘਰ ਮੁੜ ਆਇਆ।
ਘਰ ਆ ਕੇ ਦੇਖਦਾ ਹੈ ਘਰ ਵਾਲੀ ਘਰੇ ਨਹੀਂ ਹੁੰਦੀ, ਬੜਾ ਦੁਖੀ ਹੁੰਦਾ ਹੈ। ਸੋਚਦਾ ਹੈ ਕਿ ਰੁੱਸ ਕੇ ਚਲੀ ਗਈ ਹੋਵੇਗੀ, ਇੱਕ ਦੋ ਦਿਨ ਦੇ ਵਿੱਚ ਆ ਜਾਵੇਗੀ। ਗੁਆਂਢ ਦੇ ਵਿੱਚ ਹੀ ਇੱਕ ਹੋਰ ਉਸਦੀ ਰਿਸ਼ਤੇਦਾਰ ਸੀ, ਉਸ ਨੂੰ ਬੇਨਤੀ ਕਰਦਾ ਹੈ ਕਿ ਮੇਰੀ ਘਰਵਾਲੀ ਦੇ ਪੇਕੇ ਪਿੰਡ ਸੁਨੇਹਾ ਪਹੁੰਚਾ ਦਿਓ ਕਿ ਵਾਪਸ ਆ ਜਾਵੇ, ਮੈਂ ਅੱਜ ਤੋਂ ਕੋਈ ਆਪਣਾ ਕੰਮ ਧੰਦਾ ਪੇਸ਼ਾ ਬਦਲ ਲਵਾਂਗਾ। ਰਾਤ ਦੇ ਵੇਲੇ ਖਾਣ ਪੀਣ ਲਈ ਕੁਛ ਨਹੀਂ ਸੀ, ਲਗਾਤਾਰ ਪਿਛਲੇ ਕਈ ਘੰਟਿਆਂ ਤੋਂ ਭੁੱਖਾ ਸੀ। ਸਮਝ ਨਹੀਂ ਸੀ ਆਉਂਦੀ ਕੀ ਕਰਾਂ ਕੀ ਨਾ ਕਰਾਂ, ਪਰ ਇੱਕ ਗੱਲ ਪੱਕੀ ਸੀ ਕਿ ਮੈਂ ਹੁਣ ਆਂਢ ਗੁਆਂਢ ਤੋਂ ਨਹੀਂ ਮੰਗਣਾ। ਆਪਣੇ ਘਰ ਦੇ ਬਾਹਰ ਸਮੁੰਦਰ ਦੇ ਵਿੱਚ ਹੌਲੀ-ਹੌਲੀ ਤੁਰਦਾ ਤੁਰਦਾ ਕਾਫੀ ਅੱਗੇ ਤੱਕ ਚਲਿਆ ਗਿਆ ਕਿ ਜਿਵੇਂ ਪਾਣੀ ਉਸਦੇ ਲੱਕ ਤੋਂ ਵੀ ਉੱਤੇ ਤੱਕ ਆ ਗਿਆ ਹੋਵੇ। ਲਗਾਤਾਰ ਅਸਮਾਨ ਦੇ ਵੱਲ ਦੇਖ ਰਿਹਾ ਸੀ, ਪਰਮਾਤਮਾ ਦੇ ਨਾਲ ਗੱਲਬਾਤ ਕਰ ਰਿਹਾ ਸੀ। ਅਚਾਨਕ ਪਿੱਛੋਂ ਆਵਾਜ਼ ਪੈਂਦੀ ਹੈ, ਵਾਪਸ ਮੁੜ ਆਉਂਦਾ ਹੈ। ਇੱਕ ਬਜ਼ੁਰਗ ਜੋ ਉਹਨਾਂ ਦੀ ਹੀ ਨਗਰੀ ਦਾ ਹੁੰਦਾ ਹੈ, ਪੁੱਛਦਾ ਹੈ ਕਿ ਪੁੱਤਰ ਕੀ ਗੱਲ ਹੈ, ਇਸ ਵੇਲੇ ਇੰਨੀ ਦੂਰ ਤੱਕ ਸਮੁੰਦਰ ਦੇ ਵਿੱਚ ਜਾਣਾ ਤਾਂ ਬੇਵਕੂਫੀ ਹੈ। ਤੂੰ ਤਾਂ ਲੋਕਾਂ ਨੂੰ ਰੋਕਦਾ ਹੈ ਕਿ ਇੱਥੋਂ ਤੱਕ ਨਹੀਂ ਜਾਣਾ ਚਾਹੀਦਾ, ਕੀ ਪਤਾ ਕਦੋਂ ਕੋਈ ਵੱਡੀ ਛੱਲ ਆਵੇ, ਪੈਰ ਖੇੜ ਕੇ ਬੰਦੇ ਨੂੰ ਅੱਗੇ ਤੱਕ ਲੈ ਜਾਵੇ, ਬਾਅਦ ਵਿੱਚ ਬੰਦੇ ਨੂੰ ਆਵਾਜ਼ ਮਾਰਨ ਦਾ ਮੌਕਾ ਵੀ ਨਹੀਂ ਮਿਲਦਾ। ਮੈਨੂੰ ਦੱਸ ਕੀ ਤਕਲੀਫ ਹੈ? ਤਕਲੀਫ ਤੋਂ ਬਿਨਾਂ ਬੰਦਾ ਐਡੀ ਵੱਡੀ ਗਲਤੀ ਨਹੀਂ ਕਰ ਸਕਦਾ। ਉਸਨੇ ਇੱਕ ਇੱਕ ਕਰਕੇ ਆਪਣੀ ਸਾਰੀ ਮੁਸੀਬਤ ਉਸ ਬਜ਼ੁਰਗ ਬਾਬੇ ਦੇ ਅੱਗੇ ਸੁਣਾ ਦਿੱਤੀ। ਬਜ਼ੁਰਗ ਕਹਿਣ ਲੱਗਾ ਕਿ ਜੇ ਤੂੰ ਭੁੱਖਾ ਸੀ ਤੂੰ ਮੈਨੂੰ ਕਿਉਂ ਨਾ ਦੱਸਿਆ? ਚੱਲ ਮੇਰੇ ਨਾਲ ਮੇਰੇ ਘਰ ਚੱਲ, ਤੈਨੂੰ ਖਾਣ ਪੀਣ ਦੇ ਲਈ ਕੁਝ ਦਿੰਦਾ ਹਾਂ। ਬਜ਼ੁਰਗ ਦੇ ਨਾਲ ਉਸ ਦੇ ਘਰ ਗਿਆ ਤੇ ਬਜ਼ੁਰਗ ਨੇ ਉਹਨੂੰ ਇੱਕ ਗੱਲ ਰੋਟੀ ਖਾਂਦੇ ਵੇਲੇ ਵੀ ਸਮਝਾਈ ਕਿ ਦੇਖ ਕਾਕਾ, ਇਹ ਜੋ ਸਮਾਂ ਹੈ ਇਹਨੇ ਤੇਰੀ ਪ੍ਰੀਖਿਆ ਲੈਣੀ ਹੀ ਲੈਣੀ ਹੈ, ਚਾਹੇ ਕੋਈ ਕਾਮਯਾਬ ਹੋਵੇ ਚਾਹੇ ਕੋਈ ਨਾ ਕਾਮਯਾਬ ਹੋਵੇ। ਪਰਮਾਤਮਾ ਪ੍ਰੀਖਿਆ ਲੈਂਦਾ ਹੈ ਸਮੇਂ ਦੇ ਰੂਪ ਦੇ ਵਿੱਚ, ਤੇ ਕੋਈ ਗੱਲ ਨਹੀਂ, ਅੱਜ ਜੇ ਮਾੜਾ ਸਮਾਂ ਹੈ ਕੱਲ੍ਹ ਨੂੰ ਚੰਗਾ ਸਮਾਂ ਵੀ ਆ ਜਾਵੇਗਾ। ਫਿਰ ਉਸਨੇ ਆਪਣੀ ਘਰਵਾਲੀ ਦੇ ਬਾਰੇ ਵੀ ਦੱਸਿਆ ਤਾਂ ਅੱਗੋਂ ਉੱਤਰ ਮਿਲਿਆ ਕਿ ਦੇਖੋ, ਬਹੁਤ ਵਾਰੀ ਅਸੀਂ ਕਈ ਰਿਸ਼ਤੇ ਐਸੇ ਸਮਝਦੇ ਹਾਂ ਕਿ ਪਰਪੱਕ ਹੁੰਦੇ ਨੇ, ਪਰ ਕਈ ਲੋਕਾਂ ਨੇ ਸਾਡੇ ਨਾਲ ਨਾਤਾ ਸਿਰਫ ਬਾਹਰੀ ਦਿੱਖ ਕਰਕੇ, ਸਿਰਫ ਸਾਡੇ ਕੋਲ ਜੋ ਛਿਆਂ ਮੌਜੂਦ ਨੇ ਉਹਨਾਂ ਕਰਕੇ ਲਾਇਆ ਹੁੰਦਾ। ਮੈਂ ਇਹ ਨਹੀਂ ਕਹਿੰਦਾ ਕਿ ਤੇਰੀ ਘਰਵਾਲੀ ਨੇ ਇਸ ਕਰਕੇ ਲਾਇਆ ਹੈ, ਪਰ ਇਹ ਜ਼ਰੂਰ ਕਹਿੰਦਾ ਹਾਂ ਕਿ ਜਦੋਂ ਪਰਮਾਤਮਾ ਪ੍ਰੀਖਿਆ ਲੈਂਦਾ ਹੈ ਉਦੋਂ ਜਿਹੜੇ ਖੋਖਲੇ ਰਿਸ਼ਤੇ ਹੁੰਦੇ ਨੇ, ਖੋਖਲੇ ਦੋਸਤ ਮਿੱਤਰ ਹੁੰਦੇ ਨੇ, ਉਹ ਦੂਰ ਹੋ ਜਾਂਦੇ ਨੇ, ਸਿਰਫ ਸੱਚੇ ਸਾਥ ਦਿੰਦੇ ਨੇ। ਤੇ ਭਾਈ ਜੇ ਮਾੜੇ ਸਮੇਂ ਦੇ ਵਿੱਚ ਕੋਈ ਛੱਡ ਕੇ ਗਿਆ ਹੈ, ਮਾੜੇ ਸਮੇਂ ਦੇ ਵਿੱਚ ਹੀ ਵਾਪਸ ਆ ਜਾਵੇ ਤਾਂ ਉਹ ਰਿਸ਼ਤਾ ਸੱਚਾ ਹੈ। ਪਰ ਜੇ ਸਮਾਂ ਕਰਵਟ ਲਵੇ ਉਦੋਂ ਵਾਪਸ ਆਵੇ ਜਾਂ ਉਦੋਂ ਨੇੜੇ ਹੋਣ ਦੀ ਕੋਸ਼ਿਸ਼ ਕਰੇ ਤਾਂ ਇਹ ਸਭ ਝੂਠ ਹੈ, ਫਰੇਬ ਹੈ। ਉਮੀਦ ਕਰਦਾ ਹਾਂ ਕਿ ਇੱਕ ਅੱਧੇ ਦਿਨ ਤੱਕ ਤੇਰੀ ਘਰਵਾਲੀ ਵਾਪਸ ਆ ਜਾਵੇਗੀ। ਠੀਕ ਹੈ, ਉਹਦੇ ਗੁੱਸੇ ਦਾ ਇੱਕ ਕਾਰਨ ਹੈ, ਪਰ ਉਸ ਨੂੰ ਮਾੜੇ ਸਮੇਂ ਦੇ ਵਿੱਚ ਤੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਤੁਰਨਾ ਚਾਹੀਦਾ। ਬਾਕੀ ਮੈਂ ਕੱਲ੍ਹ ਸੰਦੇਸ਼ਾ ਲੈ ਕੇ ਉਹਦੇ ਪਿੰਡ ਜਾਵਾਂਗਾ ਤੇ ਤੂੰ ਤਗੜਾ ਹੋ ਕੇ ਮਿਹਨਤ ਕਰ।
ਉਧਰ ਗਵਾਂਢ ਜਿਹੜੀ ਉਸਨੇ ਬਜ਼ੁਰਗ ਮਾਤਾ ਨੂੰ ਕਿਹਾ ਸੀ ਸੰਦੇਸ਼ਾ ਲੈ ਕੇ ਪਿੰਡ ਜਾਣ ਦੇ ਲਈ, ਉਹ ਜਾ ਕੇ ਉਸਦੇ ਘਰ ਪਹੁੰਚੀ, ਉਸਦੇ ਬਾਪ ਨੂੰ ਮਿਲੀ ਤਾਂ ਬਾਪ ਨੇ ਦੋ ਟੁੱਕ ਉੱਤਰ ਦਿੱਤਾ ਕਿ ਉਹਦੇ ਨਾਲ ਸਾਰੇ ਨਾਤੇ ਟੁੱਟ ਚੁੱਕੇ ਨੇ। ਜਿਸ ਵੇਲੇ ਵਿਆਹ ਕੀਤਾ ਸੀ ਉਸ ਵੇਲੇ ਹਾਲਾਤ ਉਸਦੇ ਕੁਝ ਹੋਰ ਸਨ, ਅੱਜ ਉਸਦੇ ਹਾਲਾਤ ਕੁਝ ਹੋਰ ਹਨ। ਉਸ ਨਰਕ ਦੇ ਵਿੱਚ ਮੈਂ ਆਪਣੀ ਧੀ ਨੂੰ ਨਹੀਂ ਭੇਜ ਸਕਦਾ। ਦੂਜੇ ਪਾਸੇ ਧੀ ਨੇ ਤਾਂ ਇਸ ਬਜ਼ੁਰਗ ਨੂੰ ਬੁਲਾਉਣਾ ਵੀ ਮੁਨਾਸਿਬ ਨਹੀਂ ਸਮਝਿਆ। ਇਹ ਕਹਿ ਦਿੱਤਾ ਕਿ ਜਿਹੜੇ ਪੈਰੀਂ ਆਈ ਹੈ ਉਹਨਾਂ ਪੈਰਾਂ ਦੇ ਵਿੱਚ ਉਹ ਵਾਪਸ ਮੁੜ ਜਾਵੇ। ਅਗਲੇ ਦਿਨ ਸਰਾਜ ਉੱਠਿਆ। ਬਜ਼ੁਰਗ ਬਾਬੇ ਦੀਆਂ ਗੱਲਾਂ ਨੇ ਉਸ ਨੂੰ ਬਹੁਤ ਹੌਸਲਾ ਦਿੱਤਾ ਸੀ। ਕਈ ਵਾਰੀ ਕੀ ਹੁੰਦਾ ਹੈ ਕਿ ਬੰਦਾ ਬਹੁਤ ਥੱਕਿਆ ਟੁੱਟਿਆ ਹੁੰਦਾ ਹੈ, ਚੂਰ ਹੋ ਗਿਆ ਹੁੰਦਾ ਹੈ, ਪਰ ਕਿਸੇ ਬੰਦੇ ਦੇ 2 ਬੋਲ ਉਸ ਨੂੰ ਇੰਨਾ ਕੁ ਹੌਸਲਾ ਦੇ ਦਿੰਦੇ ਨੇ ਕਿ ਬੰਦੇ ਨੂੰ ਜਾਪਦਾ ਹੈ ਕਿ ਹੁਣ ਚਾਹੇ ਮੈਂ ਪਹਾੜ ਨਾਲ ਮੱਥਾ ਲਾ ਲਵਾਂ। ਸੋ ਉਸ ਬਜ਼ੁਰਗ ਬਾਬੇ ਦੇ ਬੋਲ ਵੀ ਸਰਾਜ ਲਈ ਇਸੇ ਕਿਸਮ ਦੇ ਸਿੱਧ ਹੋਏ ਸਨ। ਫਿਰ ਕਾਫੀ ਗਹਿਰੇ ਸਮੁੰਦਰ ਦੇ ਵਿੱਚ ਚਲਾ ਗਿਆ। ਜਾਲ ਪਾਉਣ ਤੋਂ ਪਹਿਲਾਂ ਇਹ ਸੋਚਿਆ ਕਿ ਨਹੀਂ, ਮੈਂ ਇਹ ਕਿੱਤਾ ਨਹੀਂ ਕਰਨਾ। ਜੋ ਕੁਛ ਕੱਲ੍ਹ ਵਾਪਰਿਆ, ਇੱਕ ਮਛਲੀ ਆਈ ਸੀ ਬੱਚਿਆਂ ਦੇ ਨਾਲ, ਉਸ ਦਾ ਵੀ ਪਰਿਵਾਰ ਸੀ। ਜੇ ਮੇਰਾ ਪਰਿਵਾਰ ਟੁੱਟਣ ਤੇ ਮੈਨੂੰ ਦੁੱਖ ਹੋ ਰਿਹਾ ਹੈ, ਤੇ ਜੇ ਮਛਲੀਆਂ ਦਾ ਪਰਿਵਾਰ ਟੁੱਟਦਾ ਹੈ ਤਾਂ ਉਹਨਾਂ ਨੂੰ ਕਿੰਨਾ ਦੁੱਖ ਹੁੰਦਾ ਹੋਵੇਗਾ। ਤੌਬਾ ਕੀਤੀ ਕਿ ਮੈਂ ਇਹ ਕਿੱਤਾ ਕਰਨਾ ਹੀ ਨਹੀਂ, ਇਸ ਧੰਦੇ ਤੋਂ ਬਾਹਰ ਹੀ ਚੰਗਾ ਹਾਂ। ਕਿਸ਼ਤੀ ਨੂੰ ਉਹਨੀ ਪੈਰੀਂ ਵਾਪਸ ਮੋੜ ਲਿਆ। ਸੋਚਿਆ ਕਿ ਕਿਨਾਰੇ ਤੇ ਜਾਂਦਾ ਹਾਂ, ਨਗਰ ਬਦਲ ਦਿਆਂਗਾ, ਜਿੱਥੇ ਕੋਈ ਚਾਹੇ ਮਿਹਨਤ ਮਜ਼ਦੂਰੀ ਦਾ ਕੰਮ ਮਿਲ ਗਿਆ ਉਹ ਕਰ ਲਵਾਂਗਾ, ਪਰ ਇਹ ਕੰਮ ਨਹੀਂ ਕਰਾਂਗਾ। ਰਸਤੇ ਦੇ ਵਿੱਚ ਵਾਪਸ ਆਉਂਦਿਆਂ ਉਸ ਦੀ ਕਿਸ਼ਤੀ ਅਚਾਨਕ ਕਿਸੇ ਚੀਜ਼ ਦੇ ਉੱਪਰੋਂ ਦੀ ਲੰਘੀ ਟਕਰਾ ਕੇ। ਦੇਖਦਾ ਹੈ ਇਹ ਤਾਂ ਕੋਈ ਵੱਡਾ ਸੰਦੂਕ ਜਾਪਦਾ ਹੈ, ਜਿਵੇਂ ਬਹੁਤ ਵੱਡਾ ਸਾਰਾ ਡੱਬਾ ਹੋਵੇ। ਜਲਦੀ ਦੇ ਨਾਲ ਜਾਲ ਸੁੱਟਿਆ। ਪਹਿਲਾਂ ਲੱਗਿਆ ਕਿ ਇਹ ਤਾਂ ਜਿਵੇਂ ਕੋਈ ਸੰਦੂਕ ਹੈ ਜਿਹਦੇ ਵਿੱਚ ਕਿਸੇ ਮ੍ਰਿਤਕ ਨੂੰ ਪਾਇਆ ਹੁੰਦਾ ਹੈ, ਤਾਬੂਤ ਹੈ ਜਿਹਦੇ ਵਿੱਚ ਕਿਸੇ ਨੂੰ ਦਫਨ ਕੀਤਾ ਹੁੰਦਾ ਹੈ। ਪਰ ਧਿਆਨ ਨਾਲ ਦੇਖਦਾ ਹੈ ਕਿ ਨਹੀਂ, ਇਹ ਤਾਂ ਕਿਸੇ ਖਜ਼ਾਨੇ ਵਰਗਾ ਲੱਗਦਾ ਹੈ। ਜਦੋਂ ਜਾਲ ਪਾਉਂਦਾ ਹੈ, ਜਾਲ ਦੇ ਵਿੱਚੋਂ ਆਉਂਦਾ ਹੈ ਡੱਬਾ, ਉਹਨੂੰ ਉੱਪਰ ਕੱਢ ਕੇ ਰੱਖਦਾ ਹੈ। ਉਸ ਨੂੰ ਖੋਲ੍ਹ ਕੇ ਦੇਖਦਾ ਹੈ ਤਾਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ। ਇਸ ਡੱਬੇ ਦੇ ਵਿੱਚੋਂ ਕਿਸੇ ਰਾਜੇ ਦਾ ਜਾਪਦਾ ਸੀ ਜਿਵੇਂ ਖਜ਼ਾਨਾ ਤੈਰ ਰਿਹਾ ਹੋਵੇ। ਅਣਗਿਣਤ ਸੋਨੇ ਦੇ ਸਿੱਕੇ, ਚਾਂਦੀ ਦੇ ਸਿੱਕੇ, ਹੀਰੇ ਜਵਾਹਰਾਤ, ਪਤਾ ਨਹੀਂ ਹੋਰ ਕਿਹੜੇ-ਕਿਹੜੇ ਗਹਿਣੇ। ਸੋਚਦਾ ਹੈ ਕਿ ਪਰਮਾਤਮਾ, ਤੂੰ ਮੇਰੇ ਸਬਰ ਦਾ ਮੈਨੂੰ ਫਲ ਬਖਸ਼ਿਆ ਹੈ, ਜੋ ਮੇਰਾ ਇਮਤਿਹਾਨ ਤੂੰ ਲਿਆ, ਲੱਗਦਾ ਹੈ ਕਿ ਉਹਦੇ ਵਿੱਚ ਕਾਮਯਾਬ ਹੋ ਗਿਆ ਹਾਂ। ਅਚਾਨਕ ਝੱਖੜ ਵੀ ਬਹੁਤ ਤੇਜ਼ ਵਗਣ ਲੱਗਿਆ। ਇੱਕ ਪਾਸੇ ਸੋਚਣ ਲੱਗਿਆ ਕਿ ਪਰਮਾਤਮਾ ਅੱਜ ਵੱਡੀ ਬਿਪਤਾ ਦੇ ਵਿੱਚ ਪਾ ਦਿੱਤਾ, ਅੱਜ ਮੈਨੂੰ ਤੂੰ ਦੁਬਾਰਾ ਤੋਂ ਅਮੀਰ ਕਰ ਦਿੱਤਾ ਹੈ, ਪਰ ਇਹ ਜਾਪਦਾ ਕਿ ਮੇਰੀ ਕਿਸ਼ਤੀ ਮੇਰਾ ਸਾਥ ਨਹੀਂ ਦੇਵੇਗੀ, ਰਸਤੇ ਦੇ ਵਿੱਚ ਹੀ ਅਸੀਂ ਕਿਤੇ ਰਹਿ ਜਾਵਾਂਗੇ। ਪਰ ਪਰਮਾਤਮਾ ਨੇ ਇਸ ਦੂਹਰੀ ਮੁਸੀਬਤ ਦੇ ਵਿੱਚੋਂ ਇਸ ਨੂੰ ਕੱਢ ਲਿਆ। ਕਿਨਾਰੇ ਤੇ ਪਹੁੰਚਿਆ, ਆਪਣੀ ਕਿਸ਼ਤੀ ਨੂੰ ਪਾਸੇ ਖਿੱਚ ਕੇ ਕੀਤਾ, ਰੱਸੇ ਦੇ ਨਾਲ ਮਿੱਥੀ ਹੋਈ ਥਾਂ ਤੇ ਉਸ ਆਪਣੀ ਕਿਸ਼ਤੀ ਨੂੰ ਵਲਾਵੇਂ ਦੇ ਕੇ ਬੰਨ੍ਹ ਦਿੱਤਾ ਕਿ ਲਹਿਰਾਂ ਇਸ ਨੂੰ ਅੰਦਰ ਨਾ ਲੈ ਜਾਣ। ਉਸ ਵੱਡੇ ਬਕਸੇ ਨੂੰ, ਉਸ ਵੱਡੇ ਡੱਬੇ ਨੂੰ ਧੂ ਧੂ ਕੇ ਉਹ ਆਪਣੇ ਘਰ ਦੇ ਅੰਦਰ ਲੈ ਗਿਆ। ਖੁਸ਼ ਬਹੁਤ ਸੀ।
ਬਜ਼ੁਰਗ ਨੂੰ ਜਾ ਕੇ ਮਿਲਦਾ ਹੈ, ਦੱਸਦਾ ਹੈ ਕਿ ਮੇਰੇ ਕੋਲੇ ਹੁਣ ਅਗਲੇ ਜੀਵਨ ਦੇ ਲਈ ਕਾਫੀ ਸਾਰਾ ਧਨ ਦੌਲਤ ਆ ਚੁੱਕਿਆ, ਮੈਨੂੰ ਬਸ ਇੰਨਾ ਦੱਸੋ ਕਿ ਮੇਰੀ ਘਰਵਾਲੀ ਆਈ ਹੈ ਜਾਂ ਉਸਨੇ ਆਉਣ ਬਾਰੇ ਕੁਝ ਸਪਸ਼ਟ ਕੀਤਾ ਹੈ। ਤਾਂ ਉਸਨੂੰ ਉੱਤਰ ਮਿਲਿਆ। ਨਾਲ ਹੀ ਬਜ਼ੁਰਗ ਬਾਬੇ ਨੇ ਦੱਸ ਦਿੱਤਾ ਕਿ ਉਸਨੇ ਕਦੇ ਨਹੀਂ ਆਉਣਾ, ਉਸ ਦਾ ਪ੍ਰੇਮ ਪਿਆਰ, ਉਸਦੇ ਟੱਬਰ ਦਾ ਪ੍ਰੇਮ ਪਿਆਰ ਸਿਰਫ ਤੇਰੀ ਧਨ ਦੌਲਤ ਦੇ ਨਾਲ ਸੀ, ਤੇਰੇ ਨਾਲ ਨਹੀਂ ਸੀ। ਹੁਣ ਉਸਦੇ ਮਨ ਵਿੱਚ ਸਬਰ ਸ਼ੁਕਰ ਆ ਚੁੱਕਿਆ ਸੀ। ਪਰਮਾਤਮਾ ਵੱਲ ਨੂੰ ਹੱਥ ਕੀਤੇ, ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਕਿ ਠੀਕ ਹੈ, ਸਹੀ ਸਮੇਂ ਤੇ ਜੋ ਗਲਤ ਬਿਰਤੀ ਦੇ ਲੋਕ ਸਨ ਉਹ ਦੂਰ ਹੋ ਗਏ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਇਹ ਮਿਲਦੀ ਹੈ ਕਿ ਇੱਕ ਤਾਂ ਮਾੜੇ ਸਮੇਂ ਦੇ ਵਿੱਚ ਕਦੇ ਘਬਰਾਉਣਾ ਨਹੀਂ ਚਾਹੀਦਾ। ਦੂਸਰੀ ਗੱਲ, ਜੇ ਕਿਸੇ ਸਾਡੇ ਸੱਜਣ ਤੇ, ਕਿਸੇ ਮਿੱਤਰ ਤੇ ਮਾੜਾ ਸਮਾਂ ਚੱਲਦਾ ਹੈ ਤਾਂ ਮਾੜੇ ਸਮੇਂ ਦੇ ਵਿੱਚ ਉਸ ਤੋਂ ਮੁੱਖ ਮੋੜ ਲੈਣਾ ਕਿਸੇ ਬੱਜਰ ਗੁਨਾਹ ਦੇ ਬਰਾਬਰ ਹੁੰਦਾ ਹੈ। ਪਰਮਾਤਮਾ ਪ੍ਰੀਖਿਆ ਜ਼ਰੂਰ ਲੈਂਦਾ ਹੈ, ਪਰ ਪ੍ਰੀਖਿਆ ਦੇ ਵਿੱਚ ਵੀ ਆਪਾਂ ਹੌਸਲੇ ਤੋਂ ਕੰਮ ਲਈਏ ਤਾਂ ਪਾਸ ਹੋ ਜਾਵਾਂਗੇ। ਤੇ ਜੋ ਮਾੜੇ ਲੋਕ ਨੇ, ਜੋ ਗਲਤ ਬਿਰਤੀ ਦੇ ਲੋਕ ਨੇ, ਉਹ ਸਾਡੇ ਮਾੜੇ ਸਮੇਂ ਦੇ ਵਿੱਚ ਛੱਡ ਜਾਂਦੇ ਨੇ। ਚੰਗੇ ਮਿੱਤਰਾਂ ਦੋਸਤਾਂ ਦੀ ਪਰਖ ਹੀ ਇਸ ਚੀਜ਼ ਤੋਂ ਹੁੰਦੀ ਹੈ ਜੋ ਮਾੜੇ ਸਮੇਂ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹਿੰਦੇ ਨੇ।